ਨਾਇ ਲਇਐ ਜਾਹਿ ਤਰੰਦਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਬਾਣੀ ਅਨੁਸਾਰ, ਸਾਡੇ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਨਾਮ ਜਪਣਾ ਅਤੇ ਪ੍ਰਭੂ ਨੂੰ ਸਿਮਰਨ ਕਰਨਾ, ਭਾਵ ਯਾਦ ਰੱਖਣਾ ਕਰਨਾ, ਇਸ ਨੂੰ ਸਰਵੋਤਮ ਕਾਰਜ ਦੱਸਿਆ ਗਿਆ ਹੈ। ਜਿਸ ਵਾਸਤੇ ਸਤਿਗੁਰੂ ਅਰਜਨ ਦੇਵ ਜੀ ਨੇ ਵਚਨ ਕੀਤਾ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਔਰ ਨਾਮ ਜਪਣ ਦਾ ਵੀ ਬਹੁਤਾ ਮਹਾਤਮ ਸਾਧ ਸੰਗਤ ਵਿੱਚ ਮਿਲ ਕੇ ਹੈ। ਇਸ ਕਰਕੇ ਆਪਾਂ ਆਪਣੇ ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਨਾਮ ਜਪਣ ਵਾਸਤੇ ਇਕੱਠੇ ਹੋਏ ਆ। ਕੁਝ ਦਿਨਾਂ ਵਾਸਤੇ ਸਾਰਿਆਂ ਨੇ ਰਲ ਕੇ ਪਹਿਲੇ ਤੋਂ ਆਪਾਂ ਵੱਧ ਨਾਮ ਜਪਣਾ ਅਤੇ ਪ੍ਰਭੂ ਨੂੰ ਯਾਦ ਕਰਨਾ, ਪ੍ਰਭੂ ਰੂਪ ਆਪਣੇ ਸਤਿਗੁਰੂ ਨੂੰ ਆਪਾਂ ਯਾਦ ਕਰਨਾ। ਇਸ ਨੂੰ ਆਪਾਂ ਨਾਮ ਦਿੱਤਾ ਹੈ ਜਪ ਪ੍ਰਯੋਗ। ਜਪ ਤੋਂ ਭਾਵ ਜਪ, ਨਾਮ ਨੂੰ ਜਪਣਾ ਅਤੇ ਉਹਦਾ ਪ੍ਰਯੋਗ ਕਰਕੇ ਦੇਖਣਾ, ਆਪਣੇ ਜੀਵਨ ਵਿੱਚ ਉਹਨੂੰ ਵਰਤਣਾ, ਉਹਦਾ ਪ੍ਰਯੋਗ ਕਰਨਾ ਹੈ। ਸਾਡੇ ਵਿੱਚ ਇਹ 40 ਦਿਨਾਂ ਦਾ ਜਪ ਪ੍ਰਯੋਗ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਕਿਰਪਾ ਕਰਕੇ ਭੈਣੀ ਸਾਹਿਬ ਦੇ ਕੋਲ ਵਗਦੀ ਹੋਈ ਨਹਿਰ, ਨੀਲੋਂ ਨਹਿਰ, ਰੋਪੜ ਵਾਲੀ ਨਹਿਰ ਜਿਹਨੂੰ ਕਹਿੰਦੇ ਨੇ, ਉਹਦੇ ਕੰਢੇ ਤੇ ਆਰੰਭਿਆ ਸੀ। ਉਸ ਦਿਨ ਤੋਂ ਇਹ ਉਹਨਾਂ ਦੀ ਕਿਰਪਾ ਨਾਲ ਨਾਮਧਾਰੀਆਂ ਵਿੱਚ ਚੱਲਿਆ ਆ ਰਿਹਾ। ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਸਾਧ ਸੰਗਤ ਇੱਕ ਥਾਂ ਇਕੱਠੀ ਹੋ ਕੇ ਨਾਮ ਜਪ ਸਕਦੀ ਹੈ, ਉਹ ਬਹੁਤ ਉੱਤਮ ਕਾਰਜ ਹੈ। ਨਹੀਂ ਤੇ ਜਿੱਥੇ ਵੀ ਬੈਠੇ ਹੋ, ਆਪਣੇ ਘਰਾਂ ਵਿੱਚ ਬੈਠ ਕੇ ਹੀ ਕੁਝ ਸਮਾਂ ਸਵੇਰੇ ਉੱਠ ਕੇ ਨਾਮ ਜਪ ਲਿਆ ਕਰੋ। ਨਾਮ ਜਪਣ ਲੱਗਿਆਂ ਸੱਚੇ ਪਾਤਸ਼ਾਹ ਜੀ ਦੀ ਤਸਵੀਰ ਸਾਹਮਣੇ ਰੱਖ ਲਓ, ਉਹਦੇ ਤੇ ਦਰਸ਼ਨ ਕਰੋ ਔਰ ਫਿਰ ਅੱਖਾਂ ਮੀਟ ਕੇ ਅੰਦਰ ਧਿਆਨ ਕਰੋ ਕਿ ਅੰਦਰੋਂ ਅਸੀਂ ਬਿਨਾਂ ਅੱਖਾਂ ਖੋਲ੍ਹੇ ਤੋਂ ਸਤਿਗੁਰੂ ਜੀ ਦੇ ਦਰਸ਼ਨ ਕਰ ਸਕਦੇ ਹਾਂ ਕਿ ਨਹੀਂ।
ਸੋ ਜਿੰਨਾ ਚਿਰ ਨਾਮ ਜਪਣਾ, ਓਨਾ ਚਿਰ ਕੋਸ਼ਿਸ਼ ਕਰੋ ਕਿ ਬਿਰਤੀ ਟਿਕੀ ਰਵੇ। ਕੋਈ ਭਾਸ਼ਣ, ਕੀਰਤਨ, ਉਪਦੇਸ਼, ਕੋਈ ਚਾਂ ਪਾਂ ਨਾ ਹੋਵੇ, ਪੰਜੇ ਗਿਆਨ ਇੰਦਰੇ ਸੰਕੋਚੇ ਹੋਣ ਅਤੇ ਨੇਤਰ ਮੀਟੇ ਹੋਣ। ਪਰ ਇਹ ਵੀ ਗੱਲ ਜ਼ਰੂਰੀ ਹੈ ਕਿ ਅੱਖਾਂ ਮੀਟਿਆਂ ਨੀਂਦ ਛੇਤੀ ਆ ਜਾਂਦੀ ਹੈ। ਜੇ ਨੀਂਦ ਆਉਂਦੀ ਜਾਪੇ ਤਾਂ ਉੱਠ ਕੇ ਖਲੋ ਜਾਓ, ਪਰ ਉੱਠ ਕੇ ਖਲੋ ਕੇ ਵੀ ਨੇਤਰ ਮੀਟ ਕੇ ਰੱਖੋ, ਜਾਂ ਕੋਈ ਇਸ ਤਰ੍ਹਾਂ ਦਾ ਸਾਧਨ ਕਰ ਲਿਆ ਜਾਵੇ ਜਿਹਦੇ ਨਾਲ ਹਲਕੀ ਜਿਹੀ ਠੰਡ ਲੱਗਦੀ ਰਵੇ। ਕੋਈ ਤਰੀਕਾ ਇਹੋ ਜਿਹਾ ਹੋਵੇ ਜਿਹਦੇ ਨਾਲ ਨੀਂਦ ਨਾ ਆਵੇ। ਤੇ ਜਿਨ੍ਹਾਂ ਦਾ ਸਰੀਰ ਆਗਿਆ ਦਿੰਦਾ ਹੋਵੇ ਉਹ ਚੌਂਕੜਾ ਮਾਰ ਕੇ ਲੱਕ ਧੌਣ ਪੂਰਾ ਸਿੱਧਾ ਕਰਕੇ ਬੈਠਣ, ਤਾਂ ਕਿ ਸਾਡੇ ਸਰੀਰ ਨੂੰ ਵੀ ਵੱਧ ਲਾਭ ਹੋਵੇ। ਸੋ ਇੱਕ ਚਿੱਤ ਹੋ ਕੇ ਸਮਾਧੀ ਲਾ ਕੇ ਨਾਮ ਜਪਣ ਦੀ ਕੋਸ਼ਿਸ਼ ਕਰੋ। ਇਹਨਾਂ ਦਿਨਾਂ ਦੇ ਵਿੱਚ ਜਿੰਨਾ ਜਿੰਨਾ ਸਮਾਂ ਵੀ ਆਪ ਜੀ ਕਰ ਸਕਦੇ ਹੋ, ਜਿਹੜੇ ਸੱਜਣ ਕਿਸੇ ਵਿਸ਼ੇਸ਼ ਸਥਾਨ ਤੇ ਆ ਕੇ ਇਕੱਠੇ ਹੋ ਕੇ ਜਾਪ ਕਰ ਰਹੇ ਹੋ, ਉਹਨਾਂ ਸੱਜਣਾਂ ਨੂੰ ਬੇਨਤੀ ਹੈ ਕਿ ਤੁਸੀਂ ਜਿੰਨੇ ਦਿਨ ਵਾਸਤੇ ਇੱਥੇ ਰਹਿਣਾ ਹੈ, ਓਨੇ ਦਿਨ ਕੇਵਲ ਕੇਵਲ ਲੋੜ ਅਨੁਸਾਰ ਵਚਨ ਕਰੋ, ਘੱਟ ਤੋਂ ਘੱਟ। ਮੋਬਾਈਲ ਨੂੰ ਛੁੱਟੀ ਦੇ ਕੇ ਰੱਖੋ, ਕੋਈ ਜ਼ਰੂਰੀ ਗੱਲ ਹੈ ਤਾਂ ਗੱਲ ਕਰੋ, ਨਹੀਂ ਤੇ ਕੋਈ ਵਰਤੋਂ ਨਾ ਕਰੋ। ਔਰ ਜਦੋਂ ਨਹੀਂ ਵੀ ਨਾਮ ਜਪ ਰਹੇ ਹੁੰਦੇ ਉਸ ਵੇਲੇ ਵੀ ਚੁੱਪ ਰਹੋ। ਚੁੱਪ ਰਹਿਣ ਦਾ ਮਤਲਬ ਇਹ ਨਹੀਂ ਕਿ ਲਿਖ ਕੇ ਗੱਲਾਂ ਕਰੀ ਗਏ, ਊਂ ਆ ਕਰੀ ਗਏ, ਨਹੀਂ, ਕਿਉਂਕਿ ਜਿੰਨਾ ਚਿਰ ਆਪਾਂ ਸੰਸਾਰਿਕ ਵਿਹਾਰ ਕਰਦੇ ਹਾਂ ਓਨਾ ਚਿਰ ਸਾਡੀ ਬਿਰਤੀ ਨਹੀਂ ਟਿਕਦੀ। ਸੋ ਇਸ ਕਰਕੇ ਮੇਰੀ ਇਸ ਬੇਨਤੀ ਤੇ ਉਚੇਚਾ ਧਿਆਨ ਦਿਓ। ਉਸ ਤੋਂ ਬਿਨਾਂ ਬਾਣੀਆਂ ਦਾ ਪਾਠ ਕਰ ਲਓ ਧਿਆਨ ਨਾਲ, ਗੁਟਕੇ ਤੋਂ ਜਾਂ ਮੋਬਾਈਲ ਤੋਂ। ਮੋਬਾਈਲ ਤੋਂ ਪਾਠ ਕਰਨ ਲੱਗਿਆਂ ਵੀ ਹੱਥ ਪੈਰ ਧੋ ਕੇ ਚੰਗੀ ਤਰ੍ਹਾਂ ਮੋਬਾਈਲ ਨੂੰ ਵੀ ਰੁਮਾਲ ਗਿੱਲਾ ਕਰਕੇ ਉਹਦੇ ਨਾਲ ਸਾਫ਼ ਕਰ ਲਓ ਤੇ ਧਿਆਨ ਧਰ ਕੇ ਗੁਰਬਾਣੀ ਦਾ ਪਾਠ ਕਰੋ। ਵਚਨ ਨਾ ਕੀਤੇ ਜਾਣ, ਸਮਾਧੀ ਲਾਉਣ ਦੀ ਕੋਸ਼ਿਸ਼ ਕਰੀਏ ਤੇ ਇੱਕ ਚਿੱਤ ਹੋ ਕੇ ਸੱਚੇ ਪਾਤਸ਼ਾਹ ਦਾ ਧਿਆਨ ਆਪਣੇ ਅੰਦਰ ਧਰ ਕੇ ਗੁਰ ਕੀ ਮੂਰਤ ਹਿਰਦੇ ਵਸਾਏ, ਫਿਰ ਮਨ ਇੱਛੇ ਸੇਈ ਫਲ ਪਾਏ। ਜੇ ਆਪਾਂ ਆਪਣੇ ਗੁਰੂ ਦਾ ਸਰੂਪ ਆਪਣੇ ਅੰਦਰ ਵਸਾਵਾਂਗੇ ਤਾਂ ਸੱਚੇ ਪਾਤਸ਼ਾਹ ਸਾਨੂੰ ਹਰ ਮਨੋਕਾਮਨਾ ਸਾਡੀ ਪੂਰੀ ਕਰਨਗੇ, ਸਾਨੂੰ ਮਨ ਇੱਛੇ ਫਲ ਦੇਣਗੇ। ਇਸ ਕਰਕੇ ਮੇਰੀ ਇਹ ਬੇਨਤੀ ਪ੍ਰਵਾਨ ਕਰੋ ਅਤੇ ਜਿੰਨੇ ਦਿਨ ਤੁਸੀਂ ਇੱਥੇ 40 ਦਿਨਾਂ ਦਾ ਅਸੀਂ ਆਪਣੇ ਵੱਲੋਂ ਰੱਖਿਆ, ਪਰ ਜਿੰਨੇ ਦਿਨ ਤੁਸੀਂ ਇੱਥੇ ਰਹਿਣਾ, ਜਿਨ੍ਹਾਂ ਵੀ ਸਰੀਰਾਂ ਨੇ ਕੋਈ ਕ੍ਰੋਧ ਨਾ ਕਰੇ, ਉੱਚਾ ਬਚਨ ਨਾ ਕਰੋ। ਔਰ ਪਹਿਲੀ ਗੱਲ ਹੈ ਕਿ ਬਚਨ ਕਰੋ ਹੀ ਨਾ। ਇੱਕ ਹੋਰ ਵਿਸ਼ੇਸ਼ ਗੱਲ ਆਪ ਜੀ ਦੇ ਧਿਆਨ ਵਿੱਚ ਲਿਆਵਾਂ ਕਿ ਅਲਪ ਆਹਾਰ ਕਰਨ ਦੀ ਕੋਸ਼ਿਸ਼ ਕਰੀਏ ਕਿ ਅਸੀਂ ਭੋਜਨ ਹਲਕਾ ਭੋਜਨ ਛਕਣਾ ਹੈ ਅਤੇ ਥੋੜਾ ਛਕਣਾ, ਬਹੁਤ ਜ਼ਿਆਦਾ ਰੱਜ ਕੇ ਨਹੀਂ ਛਕਣਾ, ਢਿੱਡ ਭਰ ਕੇ ਤੇ ਬਹੁਤੇ ਸਵਾਦੀ ਤਲੇ ਹੋਏ ਹੋਰ ਇਹੋ ਜਿਹੇ ਭਾਰੇ ਪਦਾਰਥ ਨਹੀਂ ਛਕਣੇ, ਤਾਂ ਕਿ ਸਮਾਧੀ ਲਾਉਣ ਵਿੱਚ ਸਾਨੂੰ ਵਿਘਨ ਨਾ ਪਵੇ। ਕਿਉਂਕਿ ਜਦੋਂ ਬਹੁਤਾ ਪੇਟ ਭਰਿਆ ਹੋਵੇ ਉਦੋਂ ਅਪਚੀ ਹੋ ਜਾਂਦੀ ਹੈ, ਭੋਜਨ ਖਾਧਾ ਪਚਦਾ ਨਹੀਂ, ਉਹਦੇ ਕਰਕੇ ਕਦੀ ਟੱਟੀਆਂ ਲੱਗ ਗਈਆਂ, ਕਦੀ ਕੋਈ ਤਕਲੀਫ, ਕਦੀ ਹਵਾ ਹੀ ਬਹੁਤੀ ਬਣੀ ਜਾਂਦੀ ਹੈ। ਸੋ ਇਸ ਕਰਕੇ ਬਹੁਤਾ ਭੋਜਨ ਖਾਣ ਨਾਲ ਨੀਂਦ ਵੀ ਜ਼ਿਆਦਾ ਆਉਂਦੀ ਹੈ। ਥੋੜਾ ਭੋਜਨ ਅਤੇ ਉਹ ਵੀ ਸਾਦਾ ਭੋਜਨ ਛਕੋ ਤਾਂ ਕਿ ਸਰੀਰ ਦਾ ਨਿਰਵਾਹ ਵੀ ਹੁੰਦਾ ਰਹੇ ਅਤੇ ਸਮਾਧੀ ਲਾਉਣ ਵਿੱਚ ਸਾਨੂੰ ਵਿਘਨ ਨਾ ਪਵੇ। ਜਿਹੜੇ ਚੌਂਕੜਾ ਮਾਰ ਕੇ ਨਹੀਂ ਬੈਠ ਸਕਦੇ ਸਰੀਰਕ ਮਜਬੂਰੀਆਂ ਕਾਰਨ, ਉਹ ਲੱਤਾਂ ਨਿਸਾਰ ਕੇ ਬੈਠ ਜਾਓ। ਜਿਸ ਤਰ੍ਹਾਂ ਜਿਸ ਤਰ੍ਹਾਂ ਸਰੀਰ ਆਗਿਆ ਦਿੰਦਾ ਹੋਵੇ ਉਸ ਤਰ੍ਹਾਂ ਕਰ ਲਓ, ਪਰ ਇਹ ਕਾਰਜ ਆਪ ਜੀ ਸ਼ੁਰੂ ਕਰੋ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਧਿਆਨ ਧਰੋ, ਉਹ ਕਿਰਪਾ ਕਰਨ, ਆਪ ਜੀ ਨੂੰ ਸਫਲਤਾ ਪ੍ਰਾਪਤ ਹੋਵੇ, ਸਾਡਾ ਇਹ ਮਨੁੱਖੀ ਜੀਵਨ ਸਫਲ ਹੋਵੇ। ਹੁਣ ਸਾਰੇ ਹੀ ਆਖੋ ਧੰਨ ਸਤਿਗੁਰੂ ਨਾਨਕ ਦੇਵ ਜੀ, ਫੇਰ ਆਖੋ ਧੰਨ ਸਤਿਗੁਰੂ ਰਾਮ ਸਿੰਘ ਜੀ, ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਸਤਿ ਸ੍ਰੀ ਅਕਾਲ।